ਲੋ ਵੀ ਬਾਬਿਓ, ਆ ਗਿਆ ਖੁੱਡੇ 'ਚ। ਤੇ ਆ ਖਾਨੇ ਖੁੰਨੇ ਸਵੇਰੇ ਸਾਫ਼ ਕੀਤੇ ਚੰਗੀ ਤਰ੍ਹਾਂ, ਤੇ ਜਿਹੜੀਆਂ ਤਾਂ ਬਾਹਲੀਆਂ ਮਤਲਬ ਹਾਰਡ ਸੀ ਉਹ ਤਾਂ ਨਹੀਂ ਲੱਗਦੀਆਂ ਨਾ। ਬਾਕੀ ਮਿੱਟੀ ਪਾਤੀ ਫੇਰ ਦੁਬਾਰਾ ਤੋਂ ਉੱਤੇ, ਮੈਂ ਫੇਰ ਮਿੱਟੀ ਪਾਤੀ ਸਾਰੇ। ਆ ਦੇਖੋ, ਚੱਕ ਕੇ ਨਾ ਪਤਲੀ ਪਤਲੀ ਮਿੱਟੀ ਪਾਤੀ ਤੇ ਬਿੱਠਾਂ ਬੁੱਠਾਂ ਉਹਨਾਂ ਨੇ ਫੇਰ ਮਾਰਤੀਆਂ। ਬਾਕੀ ਮਾਰਨੀਆਂ ਹੀ ਆ ਇਹਨਾਂ ਨੇ ਹਨਾ। ਤੇ ਟੋਕਰੀਆਂ ਵੀ ਮਿੱਟੀਆਂ ਨਾਲ ਭਰੀਆਂ ਪਈਆਂ ਮਿੱਟੀ ਨਾਲ। ਤੇ ਆਹ ਬੱਚਾ ਅੰਡਿਆਂ ਤੇ ਬੈਠਾ, ਦੋ ਬੱਚੇ ਬਾਈ ਆਹ ਪਾਲਦੇ ਆ। ਬਾਕੀ ਠੰਡਾ ਮੌਸਮ ਆ, ਗਿੱਲੀਆਂ ਹੋ ਜਾਂਦੀਆਂ ਤੇ ਗਿੱਲੇ ਕਰਕੇ ਲੱਗਦਾ ਵੀ ਬਹੁਤ ਗੰਦ ਆ, ਪਰ ਮੈਂ ਹੁਣੇ ਹੀ ਬਾਈ ਹਜੇ ਸਾਫ਼ ਕਰਕੇ ਹਟਿਆ। ਮਿੱਟੀ ਆ ਦੇਖੋ ਉੱਤੇ, ਤੇ ਉਹ ਬਿੱਠਾਂ ਬੁੱਠਾਂ ਕਰਤੀਆਂ ਉਹਨਾਂ ਨੇ ਬੱਚਿਆਂ ਨੇ ਫਿਰ, ਤੇ ਉਹ ਫੇਰ ਗੰਦਾ ਜਿਹਾ ਹੋ ਗਿਆ ਹਨਾ। ਰੰਗ ਕਰਾਂਗੇ, ਮੈਂ ਤਾਂ ਹੀ ਕਿਹਾ ਬਾਈ ਰੰਗ ਦੇ ਨਾਲ ਸਹੀ ਨਿਕਲਣਾ। ਉਹ ਰੰਗ ਨਹੀਂ ਕੀਤਾ ਕਰਕੇ ਫੱਟਿਆ ਨਾ, ਫੱਟੇ ਗੰਦੇ ਬਹੁਤ ਲੱਗਦੇ ਯਾਰ ਦੇਖਣ ਦੇ ਵਿੱਚ, ਠੀਕ ਆ। ਬਾਕੀ ਸਾਰੇ ਜਿੰਨੇ ਵੀ ਖਾਨੇ ਖੁੰਨੇ ਸੀ ਮੈਂ ਸਵੇਰੇ ਚਮਕਾ ਚਮਕੂ ਦਿੱਤੇ ਸੀ ਬਾਈ, ਤੇ ਥੋੜੀ ਮਿੱਟੀ ਸੀ ਉਹ ਮੈਂ ਪਾ ਪੂ ਦਿੱਤੀ ਹੈ ਸਾਰੇ ਖਾਨਾ ਜਿਹਾ ਦੇਖੋ ਸਾਫ਼ ਕਰਕੇ। ਇੱਥੇ ਬੜਲੇ ਵਾਲੀ ਦੇ ਪਲਦੇ ਸੀ, ਆ ਆਪਣੇ ਸ਼ਾਹ ਦੇ ਆ, ਮਤਲਬ ਸਾਰਿਆਂ ਦੇ ਮਿੱਟੀ ਮੁੱਟੀ ਪਾਤੀ ਸੀ ਸਵੇਰੇ ਸਾਫ਼ ਕਰਕੇ। ਤੇ ਜੇ ਬਾਕੀ ਫਿਰ ਵੀ ਰਹਿ ਰੂ ਗਏ ਆ, ਚੰਗੀ ਤਰ੍ਹਾਂ ਫੇਰ ਕਰੀ ਕਰਾਂਗੇ ਹਨਾ। ਉਹ ਉੱਪਰਲੇ ਵੀ ਆਪਣੇ ਬੱਚੇ ਦੋ ਓਏ, ਤੇ ਇਹਨਾਂ ਦੀਆਂ ਬਿੱਠਾਂ ਬੁੱਠਾਂ ਮੈਂ ਸਾਰੀਆਂ ਚੱਕ ਚੁੱਕ ਦਿੱਤੀਆਂ ਸੀ ਬਾਈ ਜਿੰਨੀਆਂ ਸੀ, ਬਿੱਠ ਕੋਈ ਨਹੀਂ ਛੱਡੀ ਖਾਨੇ 'ਚ। ਤੇ ਮਿੱਟੀ ਥੋੜੀ ਆ, ਮਿੱਟੀ ਲਿਆਉਂਦੇ ਆ ਇੱਕ ਵਾਰੀ ਤੇ ਫੇਰ ਪਾਵਾਂਗੇ ਮਿੱਟੀ ਬਾਈ ਇਹਨਾਂ ਦੇ ਉੱਤੇ। ਲਹਿੰਦੇ ਤੇ ਚੜ੍ਹਦੇ ਵਾਲੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ NRI ਵੀਰ ਆਪਣੀ ਵੀਡੀਓ ਨੂੰ ਇੰਨਾ ਪਿਆਰ ਦਿੰਦੇ ਆ ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਆਇਓ ਬਾਬਾ ਕਰਦੇ ਦੀ ਵੀਡੀਓ ਸ਼ੁਰੂ। ਵੀਡੀਓ ਇਦਾਂ ਬਾਈ, ਤੇ ਅੱਜ ਕਮੈਂਟਾਂ ਕਮੈਂਟਾਂ ਦੇ ਜਵਾਬ ਦਵਾਂਗੇ, ਠੀਕ ਆ, ਜਿਹੜੇ ਵੀ ਜਿੰਨੇ ਵੀ ਕਮੈਂਟ ਕਮੁੰਟ ਆਏ ਹੋਏ ਆ ਹਨਾ। ਤੇ ਬਾਕੀ ਤੁਹਾਨੂੰ ਅੱਜ ਜਾਨਵਰਾਂ ਦਾ ਸ਼ੌਂਕ ਸ਼ੌਂਕ ਕਰਾਵਾਂਗੇ। ਤੇ ਪਹਿਲਾਂ ਕੱਢੀਏ ਬੱਚੇ ਬਾਈ, ਦਿਨ ਹੋਣ ਲੱਗੀ ਮੇਰਾ ਹਨਾ 2 ਵਜੇ ਦਾ ਟਾਈਮ ਹੋ ਗਿਆ, ਹੁਣ ਧੁੱਪ ਮਾੜੀ ਜਿਹੀ ਲੱਗੀ ਆ। ਤੇ ਚਲੋ ਜਿੰਨਾ ਵੀ ਟਾਈਮ ਮਿਲਦਾ ਉਹਨੇ ਹਿਸਾਬ ਨਾਲ ਆਪਾਂ Kabootar ਛੱਡ ਲਈਏ, ਠੰਡੀ ਜੀ ਆ। ਤੇ ਇੱਕ ਬਾਈ ਦਾ ਕਮੈਂਟ ਆਇਆ ਸੀ ਬਾਈ ਛਤਰੀਆਂ ਛੁਤਰੀਆਂ, ਬਾਈ ਛਤਰੀਆਂ ਬਦਲ ਲੈਣੀਆਂ ਆਪਾਂ ਹੁਣ। ਤੇ ਮੈਂ ਤਾਂ ਨਹੀਂ ਬਦਲਦਾ, ਮੈਂ ਕਿਹਾ ਧੁੰਦਾਂ ਧੰਦਾ ਪੈਂਦੀਆਂ ਖਰਾਬ ਹੋ ਜਾਣੀਆਂ, ਰੰਗ ਤਾਂ ਸੇਮ ਹੀ ਆ ਆਪਣਾ, ਮਾੜਾ ਮੋਟਾ 19 21 ਦਾ ਫਰਕ ਆ। ਤੇ ਨਾਲੇ ਜਿਹੜੇ ਪਹਿਲਾਂ ਲੱਗੇ ਹੋਏ ਗੂੜੇ ਰੰਗ ਤੇ ਉਹ ਫੇਰ ਗੂੜੇ ਤੇ ਉੱਦਾਂ ਹੀ ਲੱਗ ਜਾਣੇ ਹਨਾ। ਤੇ ਬਾਕੀ ਬਿਠਾਈ ਬਿਠੂਈ ਜਾਵਾਂਗੇ, ਕੋਈ ਚੱਕਰ ਨਹੀਂ। ਤੇ ਛਤਰੀਆਂ ਦੇਖਦਾ ਮੈਂ ਕੱਲ੍ਹ ਜਾਂ ਪਰਸੋਂ ਨੂੰ ਆਪਾਂ ਲਾ ਲੈਣੀਆਂ, ਨਵੀਆਂ ਛਤਰੀਆਂ ਆ ਗਈਆਂ ਆ। ਸਿਰਫ ਆ ਨਵੀਆਂ ਮੈਂ ਦੂਜੇ ਢੰਗ ਜਿਹੜੀਆਂ ਆਪਾਂ ਛਤਰੀਆਂ ਨਾ ਮੇਨ ਇਹ ਲੈ ਕੇ ਆਉਣੀਆਂ ਜਾਲੀ ਵਾਲੀਆਂ, ਜਿੱਦਾਂ ਮੈਨੂੰ ਹੋਈ ਇਹ ਗੱਲ ਇੱਕ ਬਾਈ ਨਾ ਲੱਕੜ ਲੁੱਕੜ ਦੀ ਉਹ ਲਿਆਉਂਦੇ ਆ, ਡੋਲੀਆਂ ਡੂਲੀਆਂ ਬਣਾਉਣੀਆਂ ਬਾਈ ਹੁਣ, ਕਿਉਂਕਿ ਬਾਜ਼ੀਆਂ ਬੂਈਆਂ ਦੇਣ ਅੱਗੇ ਆ ਗਏ ਆ। ਤੇ ਕੋਈ ਗਲਤੀ ਨਹੀਂ ਕਰਨੀ, ਕਿਉਂਕਿ ਪਿਛਲੀ ਵਾਰੀ ਵੀ ਆਪਣੇ ਕੋਲ ਚਲੋ ਹੋ ਗਿਆ ਜਾਂ ਕਿੱਦਾਂ ਵੀ ਲਾ ਲਓ ਹਨਾ, ਵੀ ਆਪਣੇ Kabootar ਬਿਮਾਰ ਹੋ ਗਏ ਤੇ ਕੁਛ ਵੀ ਹਨਾ, ਨਹੀਂ ਸੀਜ਼ਨ ਵਧੀਆ ਲੱਗਾ ਹਨਾ। ਤੇ ਫਿਰ ਵੀ ਚਲੋ ਬਾਜ਼ੀਆਂ ਬੂਈਆਂ ਜਿੰਨੀਆਂ ਵੀ ਜਿੱਤੀਆਂ, ਫਿਰ ਵੀ ਬਿਮਾਰ ਕਬੂਤਰਾਂ ਨਾਲ ਆਪਾਂ ਕੀਤਾ ਹਨਾ ਮਾੜਾ ਮੋਟਾ ਜੋ ਵੀ ਆ। ਤੇ ਦੋ ਵਾਰੀ Kabootar ਬਿਮਾਰ ਹੋ ਗਏ ਹਨਾ। ਤੇ ਕੋਈ ਚੱਕਰ ਨਹੀਂ ਬਾਈ, ਅੱਜ ਕਰਦੇ ਆ। ਤੇ ਇੱਕ ਦੋ ਕਮੈਂਟਾਂ ਦੇ ਵੀ ਜਵਾਬ ਦੇਵਾਂਗੇ। ਇੱਕ ਤਾਂ ਬਾਈ ਇੱਕ ਹੋਰ ਵੀ ਆ, ਉਹ ਹਰੇਕ ਵੀਡੀਓ ਤੇ ਕਮੈਂਟ ਕਰਦਾ, ਵੈਸੇ ਮੈਂ ਰਿਪਲਾਈ ਕਿਸੇ ਦਾ ਵੀ ਨਹੀਂ ਦਿੰਦਾ ਹਨਾ। ਤੇ ਬਾਈ ਕਹਿੰਦਾ ਬਾਈ ਕਿੰਨੀਆਂ ਕੁ ਬਾਜ਼ੀਆਂ, ਬਾਈ ਦੇਖੋ ਮੈਂ ਜਿਤਾਉਣ ਨੂੰ ਜਾਂ ਕਿਸੇ ਨੂੰ ਦਿਖਾਉਣ ਵਾਸਤੇ ਤਾਂ ਮੈਂ Kabootar ਨਹੀਂ ਰੱਖੇ ਬਾਈ ਹਨਾ, ਮੈਂ ਤਾਂ ਸਿਰਫ ਆਪਦੇ ਸ਼ੌਂਕ ਨੂੰ ਰੱਖੇ ਆ ਬਾਈ, ਠੀਕ ਆ। ਜਿੰਨਾ ਵੀ ਮੇਰੇ ਤੋਂ ਟਾਈਮ ਮਿਲਦਾ, ਜਿਹੜੇ ਤਾਂ ਮੇਰੇ ਨਾਲ ਪੁਰਾਣੇ ਜੁੜੇ ਹੋਏ ਆ, ਪੁਰਾਣੀਆਂ ਵੀਡੀਓ ਦੇਖਦੇ, ਉਹਨਾਂ ਨੂੰ ਪਤਾ ਵੀ ਮੈਂ ਕਿੰਨੀਆਂ ਕੁ ਬਾਜ਼ੀਆਂ ਜਿੱਤਿਆ ਤੇ ਕਿੰਨੀਆਂ ਕੁ ਨਹੀਂ ਜਿੱਤਿਆ, ਠੀਕ ਆ। ਬਾਕੀ ਹੱਥ ਜੋੜ ਕੇ ਸੋਰੀ ਬਾਈ ਜੇ ਕਿਸੇ ਗੱਲ ਦਾ ਵੀ ਆਪਣਾ ਗੁੱਸਾ ਲੱਗਾ, ਤੇ ਮੈਨੂੰ ਕਿਸੇ ਵੀ ਵੀਰ ਦਾ ਗੁੱਸਾ ਨਹੀਂ ਲੱਗਦਾ ਹੁੰਦਾ, ਜਾਂ ਕਿਸੇ ਦਾ ਵੀ ਕਮੈਂਟ ਤੇ ਮੇਰਾ ਵਧੀਆ ਹੀ ਰਿਪਲਾਈ ਜਾਂਦਾ ਹੁੰਦਾ ਵੀ ਮਾੜਾ ਨਹੀਂ ਹਨਾ।
ਹਾਰ ਜਿੱਤ ਬਾਈ ਮੁਕੱਦਰਾਂ ਦੀ ਆ, ਠੀਕ ਆ, ਜਿੱਤਣਾ ਜਾਂ ਹਾਰਨਾ ਜਾਂ ਕੁਝ ਵੀ ਆ, ਹਨਾ। ਹੁਣ ਦੋ ਸੀਜ਼ਨ ਚਲੋ ਆਪਣੇ ਹੋ ਗਏ, Kabootar ਬਿਮਾਰ ਹੋ ਗਏ, ਠੀਕ ਆ, ਕੋਈ ਗੱਲ ਨਹੀਂ, ਦੋ ਵਾਰੀ Kabootar ਬਿਮਾਰ ਹੋ ਗਏ, ਅੱਜ ਨਹੀਂ ਤੇ ਕੱਲ ਫੇਰ ਸੈੱਟ ਹੋ ਜਾਂਗੇ, ਫੇਰ ਅੱਗੇ ਵਾਂਗੂ ਉਤਰ ਜਾਂਗੇ ਮੈਦਾਨ 'ਚ ਜਿੱਦਾਂ ਹੁੰਦੇ ਸੀ, ਹਨਾ। ਬਾਕੀ ਠੀਕ ਆ, ਕੋਈ ਚੱਕਰ ਨਹੀਂ, ਮਾੜਾ ਮੋਟਾ ਚੱਲਦਾ ਰਹਿੰਦਾ ਢਿੱਲ ਮੱਠ, ਕੋਈ ਗੱਲ ਨਹੀਂ। ਤੇ ਆਪਾਂ ਨਾ ਤਾਂ ਕਿਸੇ ਵੀ ਗੱਲ ਦਾ ਮੈਂ ਦਿਲ ਤੇ ਲੈਣਾ ਹੁੰਦਾ ਬਾਈ ਜਾਂ ਕੁਝ ਵੀ ਰਿਪਲਾਈ, ਪਹਿਲੀ ਗੱਲ ਤਾਂ ਬਾਈ ਮੈਂ ਦਿੰਦਾ ਹੀ ਨਹੀਂ, ਹਨਾ, ਕਿਸੇ ਨੂੰ ਵੀ। ਤੁਸੀਂ ਬਹੁਤ ਵੀਡੀਓ ਤੇ ਕਈ ਭਰਾਵਾਂ ਨੇ ਕਮੈਂਟ ਕੀਤੇ, ਮੇਰੇ ਹਿਸਾਬ ਨਾਲ ਤੁਹਾਡੇ ਹੀ ਉਹ ਵੀਡੀਓ ਤੇ ਕਮੈਂਟ ਸੀ ਬਾਈ ਦਾ, ਹਨਾ। ਚਲੋ ਮੈਂ ਨਾਂ ਤਾਂ ਕੀ ਲੈਣਾ, ਬਾਈ ਕਹਿੰਦਾ ਵੀ ਕਦੀ ਬਾਜ਼ੀਆਂ ਦਿਖਾ, ਕਿੰਨੀਆਂ ਜਿੱਤੇ, ਨਾਮ ਦਿਖਾ ਦਿਓ। ਬਾਈ ਮੈਂ ਜਿਤਾਉਣ ਨੂੰ ਜਾਂ ਦਿਖਾਉਣ ਨੂੰ ਤਾਂ ਹੈ ਹੀ ਨਹੀਂ, ਮੈਂ ਤਾਂ ਜਿਹੜੇ ਤਾਂ ਪੁਰਾਣੇ ਜੁੜੇ ਬਾਈ ਉਹਨਾਂ ਨੂੰ ਪਤਾ, ਮੈਂ ਤਾਂ ਬਾਹਰ ਅੰਦਰ ਵਾਲਾ ਬੰਦਾ, ਬਾਹਰ ਚਲ ਜਾਂਦਾ, ਫੇਰ ਜਦੋਂ ਕਿਤੇ ਆ ਕੇ ਤੇ ਮਾੜਾ ਮੋਟਾ ਆਪਣਾ ਸ਼ੌਂਕ ਕਰ ਲਿਆ, ਤੇ ਬਾਕੀ ਜੋ ਵੀ ਪਰਮਾਤਮਾ ਵੱਲੋਂ ਗੇਮ ਹੁੰਦੀ ਮਾੜੀ ਮੋਟੀ, ਉਹਦੇ ਸਦਕੇ ਆਪਾਂ ਜਿੱਤ ਵੀ ਲਈਦੇ ਤੇ ਹਾਰ ਵੀ ਜਾਈਦੀਆਂ ਬਾਈ। ਹਾਰਨੀਆਂ ਪਹਿਲੀਆਂ ਹੀ ਹੁੰਦੀਆਂ, ਮੈਂ ਇਹੀ ਕਹਿ ਸਕਦਾ ਬਾਈ ਮੈਂ ਹਾਰਿਆ ਹੀ ਹਾਂ, ਹਾਰਿਆ ਹੀ ਮੰਨ ਕੇ ਚਲੋ, ਜੇ ਹਾਰਾਂਗੇ ਤਾਂ ਅੱਜ ਕੱਲ੍ਹ ਜਿੱਤ ਵੀ ਜਾਵਾਂਗੇ, ਠੀਕ ਹੈ, ਐਡਾ ਆਪਾਂ ਨੂੰ ਕੋਈ ਚੱਕਰ ਨਹੀਂ। ਤੇ ਜੋ ਜਿੱਤਿਆ ਬਾਈ ਉਹ ਮੈਂ ਆਪਣੇ ਲਈ ਜਿੱਤਿਆ, ਹਨਾ, ਤੇ ਉਹ ਘਰੇ ਹੀ ਪਿਆ ਰਹਿਣਾ, ਠੀਕ ਹੈ, ਦਿਖਾਉਣ ਨਾਲ ਤਾਂ ਕੁਝ ਨਹੀਂ ਹੋਣਾ, ਨਾ ਮੈਂ ਕੋਈ ਚੇਲੇ ਪਾਉਣੇ ਆ, ਨਾ ਮੈਨੂੰ ਇੱਦਾਂ ਦਾ ਕੋਈ ਆ, ਹਨਾ। ਮੈਂ ਤਾਂ ਸਿਰਫ ਬਾਈ ਆਪਣਾ ਸ਼ੌਂਕ ਕਰਦਾ ਤੇ ਤੁਹਾਡੇ ਨਾਲ ਇੰਜੋਏ ਮਤਲਬ ਸ਼ੇਅਰ ਕਰਦਾ ਵੀ ਬਾਈ ਆਪਣੇ ਆ Kabootar ਆ ਉੱਡਦੇ ਆ ਜਾਂ ਕੁਝ ਵੀ, ਐਦਾਂ ਦਾ ਹੋਰ ਕੋਈ ਸੀਨ ਨਹੀਂ ਹੈਗਾ ਆਪਾਂ ਨੂੰ ਦਿਖਾਵੇ ਦਾ, ਦਿਖਾਵਾ ਨਾ ਹੀ ਮੈਂ ਕਰਨਾ ਬਾਈ, ਠੀਕ ਆ। ਤੇ ਬਾਕੀ ਜੇ ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਬਾਈ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਤੇ ਚੈਨਲ ਨੂੰ ਬਾਈ ਸਬਸਕ੍ਰਾਈਬ ਕਰ ਲਓ ਜਿਹੜੇ ਭਰਾਵਾਂ ਨੇ ਹਜੇ ਤੱਕ ਨਹੀਂ ਕੀਤਾ। ਤੇ ਆਇਓ ਬਾਈ ਕਰੀਏ ਫਿਰ ਵੀਡੀਓ। ਚਲੋ ਬਾਬੇ ਕੱਢੀਏ Kabootar ਬਾਹਰ, ਚਲੋ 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 ਚਲੋ। ਲਓ ਬਾਬੇ Kabootar ਲੈ ਕੱਢ, ਉਹ ਤੁਸੀਂ ਵੀ ਚਲੋ ਬਾਹਰ, ਚੱਲ ਚੱਲ ਸ਼ੇਰਾ ਚੱਲ ਚੱਲ ਬਈ। ਲਓ ਵੀ ਬਾਬਿਓ ਬੱਚੇ ਬੁੱਚੇ ਛੱਡ ਲਏ ਬਾਹਰ, ਠੀਕ ਆ। ਤੇ ਜਿਹੜੀ ਬਾਈ ਆਪਣੀ ਸੰਗਤਪੁਰ ਬਾਜੀ ਜਿੱਤੀ ਸੀ, ਹਨਾ ਬਾਈ, ਉਹਨੇ ਇੱਕ ਆਂਡਾ ਲਾਤਾ, ਠੀਕ ਆ, ਉਹ ਵੀ ਮੈਂ ਤੁਹਾਨੂੰ ਦਿਖਾਊਂਗਾ। ਤੇ ਉਹਦੇ ਬੱਚੇ ਐਦਾਂ ਦੇ ਬੱਚੇ ਕੱਢਦੀ ਹੁੰਦੀ ਬਾਈ ਉਹ, ਜਿਹੜੀ ਆਹ ਨਹੀਂ ਮੁਰ ਗਿਆ, ਉਹਨੇ ਆਂਡਾ ਲਾਤਾ ਬਾਈ, ਠੀਕ ਆ। ਬਹੁਤ ਟਾਈਮ ਬਾਅਦ ਹੀ ਲਾਇਆ, ਮਤਲਬ 5-6 ਸਾਲ ਬਾਅਦ ਹੀ ਆਂਡੇ ਲਾਏ ਉਹਨੇ, 4-5 ਸਾਲ ਹੋ ਹੀ ਗਏ ਉਹਨੂੰ, ਹਨਾ। ਜੋ ਬਾਜੀ ਬੂਜੀ ਜਿੱਤੀ ਆ, ਉਸ ਤੋਂ ਬਾਅਦ ਮੈਂ ਬਾਹਰ ਚੱਲ ਗਿਆ ਸੀਗਾ, ਉਸ ਤੋਂ ਬਾਅਦ ਫਿਰ ਆ ਕੇ ਤੇ ਦੁਬਾਰਾ ਜੋੜੇ ਜੂੜੇ ਲਾਏ ਤੋਂ ਕਬੂਤਰੀ ਆਂਡਿਆਂ ਤੋਂ ਬੰਦ ਬੁੰਦ ਹੋ ਗਈ ਸੀ, ਹਨਾ। ਤੇ ਮੈਂ ਕਢਾਏ ਨਹੀਂ ਕਿਉਂਕਿ ਉਹਦੇ ਨਾਲ ਉਹਦੇ ਮਾਂ ਪਿਓ ਪਏ ਸੀ, ਮੇਰੇ ਤੋਂ ਕਈ ਨਸਲ ਨੁਸਲ ਉਹਦੀ ਪਈ ਸੀ, ਹਨਾ। ਤੇ ਉਹ ਵੀ ਇਦਾਂ ਹੀ ਫੇਕ ਜਿਹੜੀ ਆਪਣੀ ਬਾਈ ਉੱਥੇ ਜਿੱਤੀ ਸੀ, ਜਿਹੜੀ ਆਪਣੀਆਂ ਰੱਤੀਆਂ ਜਿੱਤੀਆਂ ਸੀ, ਹਨਾ, ਤੇ ਨੰਗਲ ਸਬਰੋਲ, ਉਹ ਵੀ ਬਾਈ ਬਾਅਦ ਚ ਉਹਦੇ ਉਹ ਵੀ ਕਬੂਤਰੀ ਫੂਕੇ ਆਂਡੇ, ਤੁਹਾਨੂੰ ਦੱਸਿਆ ਸੀ ਵੀ ਜਿੱਦਾਂ ਹੋਇਆ ਸੀ, ਹਨਾ, ਵੀ ਆਂਡਾ ਉਂਡਾ 1 2 3 3 4 ਵਾਰੀ ਉਹਦਾ ਆਂਡਾ ਘੁੰਮ ਗਿਆ ਸੀਗਾ, ਉਹ ਵੀ ਕਬੂਤਰੀ ਇਦਾਂ ਹੀ ਪਈ ਸੀ। ਫਿਰ ਉਹ ਛੱਡ ਕੇ ਹੁਣ ਆਪਾਂ ਉਹਦੀ ਭੈਣ ਲਾਈ ਆ, ਤੇ ਉਹਦੀ ਭੈਣ ਨੇ ਫੇਰ ਬਾਈ ਉੱਦਾਂ ਦੇ ਬੱਚੇ ਕੱਢਤੇ ਆ, ਠੀਕ ਆ। ਤੇ ਉਹ ਵੀ ਉੱਦਾਂ ਹੀ ਬਸ ਲਾ ਲੂ ਦਿੱਤੇ ਆ। ਤੇ ਬਾਕੀ ਬਾਈ ਜਿੱਦਾਂ ਵੀ ਹੁਣ ਜਿਹੜੇ Kabootar ਆਪਣੇ ਪਹਿਲਾਂ ਵੀ ਜਿੱਤੇ ਜੁੱਤੇ ਆ ਬਾਜ਼ੀਆਂ, ਉਹ ਵੀ ਲਾਈਏ ਬਾਈ ਜੋੜੇ, ਹਨਾ। ਜਿੰਨੇ ਵੀ Kabootar ਆਪਣੇ ਪਏ ਪੂਏ ਆ, ਮੇਰੇ ਹਿਸਾਬ ਨਾਲ 20-25 Kabootar ਹੋਣੇ, 25 ਦੇ 25 ਚੱਕ ਕੇ ਉਹ ਐਦਾਂ ਹੀ ਲਾ ਦੇਣੇ। ਮਤਲਬ ਕਬੂਤਰੀਆਂ ਇਹ ਨਹੀਂ ਕਿ ਉਹ ਸਿਲੈਕਟ ਕਰਕੇ ਲਾਉਣੀਆਂ, ਕਿਉਂਕਿ ਉੱਦਾਂ ਵੀ ਬਾਈ ਪਏ ਆ, ਕਬੂਤਰੀਆਂ ਵੀ ਚੰਗੀਆਂ ਤੇ Kabootar ਵੀ ਚੰਗੇ ਆ, ਠੀਕ ਆ। ਖੁੱਡਾ ਵਿਹਲਾ ਕਰਨਾ, ਹੋਰ ਨਹੀਂ ਕੋਈ ਗੱਲ। ਜਿਹੜਾ ਖੁੱਡਾ ਬਾਈ ਸਾਫ਼ ਕਰਕੇ ਨਾ ਅੰਦਰੋਂ ਰੰਗ ਕਰਕੇ ਇੱਧਰ ਖਾਨੇ ਲਾ ਕੇ ਇਦਾਂ ਹੀ ਕਬੂਤਰੀਆਂ ਤੇ ਇਦਾਂ ਹੀ Kabootar ਛੱਡ ਦੇਣੇ ਆ। ਇੱਕ ਇੱਕ ਦਿਨ ਇੱਕ ਅੱਧੀ ਕਬੂਤਰੀ ਦੇ ਨਾਲ ਜੇ ਕੋਈ ਮਾੜਾ ਮੋਟਾ ਲੱਗਣਾ ਤੇ ਦੋ ਦੋ ਦਿਨ ਤਿੰਨ ਡੱਕਾਂਗੇ, ਡੱਕ ਕੇ ਤੇ ਜੋੜੇ ਇਦਾਂ ਹੀ ਛੱਡੀ ਜਾਣੇ ਹਨਾ। ਜਿੰਨੇ ਵੀ Kabootar ਆਪਾਂ ਵੀ ਉਦਾਂ ਹੀ ਮੈਂ ਰੋਕੇ ਹੋਏ ਸੀ ਹਨਾ, ਤੇ ਉਹ ਤੁਹਾਨੂੰ ਮੈਂ ਦੱਸੂਗਾ ਵੀ, ਠੀਕ ਆ, ਵੀ ਕਿਹੜੇ ਕਿਹੜੇ Kabootar ਸੀ ਉਹ ਪੁਰਾਣੇ, ਜਿਹੜੇ ਵੀ ਆਪਾਂ ਜਿੱਤੇ ਜਾਂ ਹਾਰੇ ਜਾਂ ਕੋਈ ਵੀ ਐਂਡ ਨੂੰ ਹਾਰ ਗਿਆ ਜਾਂ ਕਿੱਦਾਂ ਵੀ ਹੋਇਆ ਹਨਾ, ਉਹ ਸਾਰੇ Kabootar ਪਏ ਹੋਏ ਆ। ਉਹ ਸਾਰੇ ਚੱਕ ਕੇ ਇਦਾਂ ਹੀ 27 28 Kabootar ਹੋਣੇ ਆ ਜਿਹੜੇ ਆਪਾਂ ਇਦਾਂ ਹੀ ਰੋਕੇ ਹੋਏ ਆ। ਦੁਬਾਰਾ ਮੈਂ ਛੱਡੇ ਨਹੀਂ, ਇੱਕ ਇੱਕ ਵਾਰੀ ਛੱਡ ਕੇ ਬਾਜੀਆਂ ਨਾ ਰੋਕ ਲਏ ਆ, ਉਹ ਸਾਰੇ ਦੁਬਾਰਾ ਹੁਣ ਜੋੜੇ ਲਾ ਦੇਣੇ ਬਈ ਆਪਾਂ, ਠੀਕ ਆ। ਬਾਕੀ ਜਿਹੜੇ ਤਾਂ ਆਪਣੇ ਨਾਲ ਪੁਰਾਣੇ ਜੋੜੇ, ਉਹ ਸਾਰਿਆਂ ਨੂੰ ਪਤਾ ਹੋਣਾ ਕਿਹੜੇ ਕਿਹੜੇ ਕਬੂਤਰਾਂ ਦੀ ਮੈਂ ਗੱਲ ਕਰਦਾ ਹਨਾ। ਤੇ ਇੱਕ ਆਪਣਾ ਮੋਟੂ ਵੀ ਆ ਬਾਈ, ਤੇ ਮੋਟੂ ਵੀ ਲਾਈਏ ਬਾਈ ਹਨਾ। ਤੇ ਬਾਈ ਭੂਰੀ ਵਾਲੇ ਕਬੂਤਰਾਂ ਚੋਂ ਸੀ ਜਿਹੜਾ ਉਹ Kabootar ਆਪਣੇ ਬਣੇ ਹੋਏ ਆ ਜਿਹੜੇ, ਤੇ ਉਹ ਉਹਨਾਂ ਨੂੰ ਲਾਈਏ ਆਪਾਂ ਕਬੂਤਰਾਂ ਜੋੜੇ ਜੂੜੇ ਤੇ ਕਰੀਏ ਸੈਟਲਮੈਂਟ ਆਪਣਾ ਜੋ ਹਨਾ। ਆਪਣਾ ਡੱਬੇ ਦਾ ਬੱਚਾ ਬਈ ਰੱਤਾ, ਤੇ ਕਈ ਭਰਾਵਾਂ ਨੇ ਕਿਹਾ ਸੀ ਵੀ ਬਾਈ ਇਹ ਡੱਬੇ ਕੱਢੂਗਾ ਜਾਂ ਕਿੱਦਾਂ ਬਾਈ ਰੱਤੇ ਹਨਾ। ਇੱਕ ਤਾਂ ਬਾਈ ਇਮਰਾਨ ਆਪਣਾ, ਤੇ ਉਹ ਵੀ ਬਾਈ ਕਹਿੰਦਾ ਸੀਗਾ ਵੀ ਬਾਈ ਡੱਬੇ ਕੱਢੂਗਾ, ਨਹੀਂ ਬਾਈ ਰੱਤਾ ਹੀ ਕੱਢਿਆ ਹਨਾ, ਤੇ ਦੋਨੇ ਰੱਤੇ ਹੀ ਆ। ਤੇ ਇਹ ਵੀ ਲਾਉਂਦੇ ਹੁੰਦੇ ਆ ਬਸ ਢਾਂਗੀ ਤੇ, ਹੁਣ ਥੋੜੇ ਦਿਨਾਂ ਤੱਕ ਢਾਂਗੀ ਢੂੰਗੀ ਤੇ ਬਿਠਾਉਣ ਲੱਗ ਪੈਣ, ਨਵੀਂ ਛਤਰੀ ਤੇ ਬਿਠਾਵਾਂਗੇ ਇਹਨਾਂ ਨੂੰ। ਤੇ ਉੱਦਾਂ ਇੱਥੇ ਕੱਢੀ ਕੁੱਢੀ ਜਾਂਦੇ ਆਪਾਂ, ਠੀਕ ਆ। ਇੱਕ ਇਹ ਆ ਤੇ ਇੱਕ ਦੋ ਬੱਚੇ ਹੋਰ ਲਿਆਈਏ ਚੱਕ ਕੇ, ਤੇ ਜਿੰਨੇ ਵੀ ਮਤਲਬ ਬੱਚੇ ਬੁੱਚੇ ਆਪਣੇ ਹੋਏ ਆ ਉਹ ਲਿਆ ਕੇ ਇੱਥੇ ਢਾਂਗੀ ਤੇ ਛੱਡੀਏ। ਥੋੜੀ ਜਿਹੀ ਧੁੱਪ ਲੱਗੇ, ਮੱਠੀ ਮੱਠੀ ਧੁੱਪ ਆ, ਜ਼ਿਆਦਾ ਤਾਂ ਨਹੀਂ ਹੈਗੀ, ਤੇ ਉਹ ਛੱਡਦੇ ਆ ਬਈ ਲਿਆ ਕੇ। ਇਹ ਡੱਬੇ ਦੇ ਆਹ ਦੂਜਾ ਬੱਚਾ ਰੱਤਾ ਡੱਬੇ ਦਾ ਹੀ, ਮਤਲਬ ਦੋਨੇ ਰੱਤੇ ਹੀ ਬਣੇ ਆ ਹਨਾ। ਆਹ ਇੱਕ ਤਾਂ ਲੱਗ ਪਿਆ ਉੱਡਣ, ਡਾਰੀਆਂ ਡੂਰੀਆਂ ਮਾਰ ਕੇ ਉਹ ਚਲ ਗਿਆ ਉੱਤੇ ਹਨਾ। ਇਹ ਵੀ ਉੱਡਦਾ ਹਲਕੇ ਫੁਲਕੇ ਉੱਡਣ ਲੱਗ ਪਏ। ਇਹ ਕੋੜੇ ਬਹੁਤ ਹੋਣੇ ਬਾਈ, ਠੀਕ ਆ, ਬਹੁਤ ਤਿੱਖੇ ਹੋਣੇ, ਇਹਨਾਂ ਨੂੰ ਹੋਣੀ ਲਾਉਣਾ ਪੈਣਾ ਢਾਂਗੀ ਤੇ, ਜਿੱਦਾਂ ਇਹ ਜ਼ੋਰ ਜਦ ਹੋਣ ਲੱਗ ਪਏ ਨਾ, ਇਹ ਬਾਹਲੇ ਕੋੜੇ ਆ ਜਿਹੜੇ ਡੱਬੇ ਆਪਣੇ। ਤੇ ਇਹ ਸੰਗਤਪੁਰ ਵਾਲੀ ਦੇ ਬਲੱਡ 'ਚ ਹੋਈਆਂ, ਜਿਹੜੀ ਮਤਲਬ ਸੰਗਤਪੁਰ ਜਿੱਤੀ ਸੀ ਉਹਦੇ ਬਲੱਡ 'ਚ ਹੋਈਆਂ। ਜਿਹੜਾ ਮਤਲਬ ਡੱਬੇ ਦਾ ਪੇ ਸੀਗਾ, ਠੀਕ ਆ, ਉਹ ਸੰਗਤਪੁਰ ਵਾਲੀ ਦਾ ਪੁੱਤ ਸੀ, ਠੀਕ ਆ। ਇੱਕ ਆਪਣਾ Kabootar ਸੀ ਬਾਈ, ਇਹ ਵੱਡੇ Kabootar ਦਾ ਪੱਠਾ ਸੀ, ਉਹ ਪਿੰਡ ਵੀ ਬਾਜੀ ਦੋ ਪਿੰਡ ਹੀ ਜਿੱਤ ਗਿਆ ਸੀ ਬਾਜੀਆਂ ਤੇ ਦੋ ਬਾਹਰ ਜਿੱਤਿਆ ਸੀ ਮਤਲਬ, ਤੇ ਚਾਰ ਬਾਜੀਆਂ ਉਹ ਜਿੱਤਿਆ ਸੀ। ਤੇ ਉਹਦਾ ਮਤਲਬ ਉਹਦਾ ਪੁੱਤ ਸੀ ਉਹ ਜੋੜੇ ਦਾ ਮਤਲਬ ਸੰਗਤਪੁਰ ਵਾਲੀ ਦਾ ਉਹ Kabootar ਲੱਗ ਕੇ, ਤੇ ਗਾਂਹ ਉਹਦੇ ਪੁੱਤ ਦਾ ਫਿਰ ਡੱਬਾ ਸੀ ਆਪਣਾ, ਤੇ ਡੱਬੇ ਦੇ ਗਾਂਹ ਆਏ ਆ ਬਾਈ। ਪਰ ਉਹ ਤਾਂ ਬਾਈ ਸਿਆਣੇ ਇੰਨੇ ਸੀ ਨਾ, ਹੱਥਾਂ ਤੇ ਵੀ ਲਾਉਣ ਦੀ ਲੋੜ ਨਹੀਂ ਪੈਂਦੀ ਸੀ, Kabootar ਆਪ ਹੀ ਬੰਦਿਆਂ ਨਾਲ ਪਿਆਰ ਕਰਦੇ, ਇੰਨੇ ਮੱਠੇ ਸੀ Kabootar ਉਹ, ਆਪਣੇ ਪੁਰਾਣੇ Kabootar ਸੀ ਹਨਾ। ਤੇ ਉਹ ਤਾਂ Kabootar ਚਲੋ ਹੈ ਨਹੀਂ ਸੀਗਾ, Kabootar ਗਵਾਚ ਗਿਆ ਸੀ ਉਹ, ਇੱਥੇ ਪਿੱਛੇ ਝੋਨੇ ਦੇ ਵਿੱਚ ਡਿੱਗ ਗਿਆ ਸੀ, ਉਦੋਂ ਕੱਟ ਕੇ ਇੱਥੇ ਬਾਹਰ ਛੱਡੀ ਦੇ ਹੁੰਦੇ ਸੀ ਹਨਾ। ਉਦੋਂ ਆਪਾਂ ਵੀਡੀਓ ਨਹੀਂ ਸੀ ਪਾਉਂਦੇ ਹੁੰਦੇ, ਇੱਥੋਂ Kabootar ਉੱਡ ਕੇ ਜਾ ਕੇ ਖੱਤੇ 'ਚ ਡਿੱਗ ਗਿਆ ਸੀ ਹਨਾ। ਤੇ ਉਹ ਵੀ Kabootar ਲੱਭਾ ਨਹੀਂ ਸੀ ਝੋਨੇ ਦੇ ਵਿੱਚੋਂ, ਪਤਾ ਨਹੀਂ ਕਿੱਧਰ ਉਹ ਘਰਾਂ ਘੁਰਾਂ 'ਚ ਵੜ ਗਿਆ ਜਾਂ ਕਿੱਥੇ ਡਿੱਗਿਆ, ਪਤਾ ਹੀ ਨਹੀਂ ਲੱਗਾ ਸੀ ਹਨਾ। ਇੱਕ ਯਕਦਮ ਇੱਥੋਂ ਨੇ ਹਵਾ ਜਿਹੀ ਚੱਲਦੀ ਸੀ ਮੱਠੀ ਮੱਠੀ, ਉੜਿਆ ਤੇ ਉਹ ਗਵਾਚ ਗਿਆ। ਤੇ ਉਹ Kabootar ਆਪਣੇ ਕੋਲ ਚਾਰ ਬਾਜ਼ੀਆਂ ਜਿੱਤਿਆ ਸੀ। ਤੇ ਗਾਂਹ ਉਹਦੇ ਪੁੱਤ ਦਾ ਮਤਲਬ ਇਦਾਂ ਬਣਾ ਕੇ ਆਹ ਬੱਚੇ ਬਣੇ ਆ ਜਾ ਕੇ, ਉਹਦੇ ਪੁੱਤ ਦੇ ਗਾਂਹ ਪੁੱਤ ਦੇ ਆ, ਠੀਕ ਆ। ਉਸ Kabootar ਜਿਹੜੀ ਸੰਗਤਪੁਰ ਜਿੱਤੀ ਸੀ ਉਹਨਾਂ ਲੱਗ ਕੇ ਜਿਹੜਾ ਬੱਚਾ ਬਣਿਆ ਸੀ, ਗਾਂਹ ਉਹਦਾ ਪੁੱਤ ਸੀ ਉਹ ਜਿਹੜਾ ਆਪਣਾ ਮਰ ਗਿਆ ਡੱਬੇ ਦਾ ਪੇ ਹਨਾ, ਤੇ ਗਾਂਹ ਉਹਦਾ ਪੁੱਤ ਫਿਰ ਡੱਬਾ, ਤੇ ਡੱਬੇ ਹੁਣਾਂ ਦੇ ਆਹ ਗਾਂ ਆ। ਤਿੰਨ ਭਾਈ ਭੈਣ ਪਏ ਆਪਣੇ ਕੋਲ, ਤਿੰਨੇ ਹੀ ਆਹੋ, ਦੋ Kabootar ਨਿਕਲੇ ਆ ਡੱਬੇ ਦੇ ਜਿਹੜੇ ਗਾਂ ਡੱਬਾ ਤੇ ਇੱਕ ਸ਼ਾਖ ਆ, ਇੱਕ ਕਬੂਤਰੀ ਆ, ਤਿੰਨ ਬੱਚੇ ਪਏ ਆ ਆਪਣੇ ਕੋਲ ਉਹਨਾਂ ਦੇ। ਲਓ ਜੀ ਬਾਬਿਓ, ਆਹ ਤੁਰੇ ਫਿਰਦੇ Kabootar ਆਪਣੇ ਜਿਹੜੇ ਵੱਡੇ Kabootar ਆ। ਉਹ ਤਾਂ ਕਬੂਤਰੀ ਬੁੱਢੀ ਆ ਜਿਹੜੀ ਆ, ਉਹ ਬੈਠੀ ਆ ਨਾ ਮੁੜ ਕੇ, ਇਹ ਕਬੂਤਰੀਆਂ ਬੁੱਢੀਆਂ ਵੱਡੀ ਉਮਰ ਦੀਆਂ, ਤੇ ਇਹਨਾਂ ਦਾ ਵੀ ਟ੍ਰੀਟਮੈਂਟ ਚੱਲੀ ਜਾਂਦਾ। ਆਹ ਕਬੂਤਰੀ ਨੇ ਇੱਕ ਆਂਡਾ ਧਰਤਾ ਬਈ, ਠੀਕ ਆ, ਐਨੇ ਤੇ ਉਹ ਵੀ ਧਰੂਗੀ। ਇਹਨਾਂ ਨੂੰ ਅੱਜ ਪਾਉਂਦੇ ਆ ਬਾਈ ਕੋਈ ਐਂਟੀਬਾਇਓਟਿਕ ਹਲਕਾ ਫੁਲਕਾ ਜਿਹਾ। ਇੱਥੇ ਠੰਡ ਆ ਬਈ, ਠਰਦਾ ਹੁੰਦਾ ਹਨਾ, ਐਂਟੀਬਾਇਓਟਿਕ ਮਾੜਾ ਮੋਟਾ ਪਾ ਦਿੰਦੇ ਕੋਈ ਨਾ ਕੋਈ। ਇਹਨਾਂ ਦੇ ਕੰਮ ਚੈੱਕ ਕਰ ਲਓ ਬਾਈ, ਇਹ ਆਪਾਂ ਨੂੰ ਹਜੇ ਬਹੁਲੇ ਛੋਟੇ ਛੋਟੇ ਆ, ਦੇਖ ਲਓ ਪਰ ਇਹਨਾਂ ਦੇ ਬਾਈ, ਠੀਕ ਆ। ਤੰਗ ਕਰੂਗੇ, ਇਹ ਤਾਂ ਬੂਰ ਵੀ ਨਹੀਂ ਲੱਥਾ ਸਿਰ ਤੋਂ, ਤੇ ਇਹਨਾਂ ਨੇ ਤੰਗ ਕਰਨਾ ਬਾਈ, ਟਾਂਗੀ ਤੇ ਔਖੇ ਹੋਣਾ। ਇਹਨਾਂ ਨੂੰ ਹੁਣੀ ਆਪਾਂ ਛੱਡਣੇ ਸ਼ੁਰੂ ਕਰ ਦਈਏ ਏਡੇ ਏਡਿਆਂ ਨੂੰ, ਤੇ ਫੇਰ ਲੱਗਣਗੇ, ਠੀਕ ਆ। ਨਹੀਂ ਤਾਂ ਏਡੇ ਕੁ ਬੱਚੇ ਨਹੀਂ ਉੱਡਦੇ ਉੱਡਦੇ ਹੁੰਦੇ, ਮਤਲਬ ਮੈਂ ਨਹੀਂ ਕਹਿੰਦਾ ਵੀ ਇਹੀ ਬਾਹਲੇ ਚੰਗੇ ਆ, ਉੱਡਦੇ ਹੋਰ ਵੀ ਵਧੀਆ ਉੱਡਣ ਲੱਗ ਪੈਂਦੇ ਏਡੇ ਕੁ ਬੱਚੇ, ਪਰ ਇਹਨਾਂ ਕਹਿਣ ਦਾ ਮਤਲਬ ਇਹ ਆ ਵੀ ਜੇ ਥੋੜ੍ਹੇ ਜਿਹੇ ਵੀ ਵੱਡੇ ਕਰ ਲਏ ਢਾਂਗੀ ਤੇ ਨਹੀਂ ਬਹਿਣੇ ਬਾਈ, ਇਹ ਡਾਵੇ ਬਹੁਤ ਹੋਣੇ ਬੱਚੇ ਬਾਈ, ਇਹ ਬੱਚੇ ਨਾ ਡਾਵੇ ਬਹੁਤ ਜ਼ਿਆਦਾ ਹੋਣੇ ਆ, ਠੀਕ ਆ। ਤੇ ਫੇਰ ਕਬੂਤਰੀ ਆਡੇ ਧਰੀ ਫਿਰਦੀ ਆ, ਇਹਨਾਂ ਨੂੰ ਮੈਂ ਇੱਕ ਦੋ ਦਿਨ ਹੋਰ ਦੇਖਣਾ, ਇਹਨਾਂ ਨੂੰ ਥੱਲੇ ਛੱਡਦਾ ਹੁੰਦਾ ਹੁਣ ਵੀ ਦਾਣੇ ਦੂਣੇ ਨੂੰ ਮੂੰਹ ਮਾਰਨ, ਤੇ ਦਾਣੇ ਦੂਣੇ ਨੂੰ ਮਾੜਾ ਮੋਟਾ ਵੀ ਖਾਣ ਲੱਗ ਪਏ, ਫਿਰ ਮੈਂ ਹੱਥੀ ਦੇ ਦੂੰ ਕਿਤੇ ਇੱਧਰ ਅੱਡ ਕਰ ਲੈਣੇ ਆ, ਕਿਤੇ ਕਬੂਤਰੀ ਦਾ ਜ਼ੋਰ ਲੱਗ ਜਾਣਾ। ਤੇ ਫੇਰ ਬੜਲੇ ਵਾਲੀ ਬਾਈ, ਕਈ ਕਹਿੰਦੇ ਆ ਵੀ ਬੜਲੇ ਵਾਲੀ ਦਾ ਬਹੁਤ ਨਾਂ ਲੈਂਦਾ ਜਾਂ ਕਿੱਦਾਂ ਉਹ, ਬਾਈ ਪਤਾ ਕੀ ਚੱਕਰ ਹੁੰਦਾ, ਜਿੱਦਾਂ ਜੋੜਾ ਲਾਇਆ ਬੱਚੇ ਉਹਦੇ 8-10 ਬੱਚੇ ਬਣ ਗਏ ਆ, ਉਹ ਹੁਣ ਹਰੇਕ ਵਾਰੀ ਮੇਰੇ ਮੂੰਹ 'ਤੇ ਚੜਿਆ ਵੀ ਉਹ ਜਦੋਂ ਆਉਂਦੀ ਸਾਹਮਣੇ ਉਹ ਲਾਇਆ ਹੋਇਆ ਜੋੜਾ ਆ, ਠੀਕ ਆ। ਬਾਕੀ ਹਜੇ ਜੋੜੇ ਨਹੀਂ ਲਾਏ ਹੈਗੇ, ਜਿੱਦਾਂ ਹੋਰ ਨਵੇਂ ਜੋੜੇ ਜਿਹੜੇ ਜਿਹੜੇ ਡੱਬੇ ਡੁੱਬੇ ਉਹਨਾਂ ਦੇ ਇਹਨਾਂ ਦੇ ਨਾਂ ਜ਼ਿਆਦਾ ਆਉਂਦੇ, ਕਿਉਂਕਿ ਇਹ ਜੋੜੇ ਲਾਏ ਹੋਏ ਆਪਾਂ, ਠੀਕ ਆ। ਤੇ ਬੜਲੇ ਵਾਲੀ ਦਾ ਵੀ ਤਾਂ ਆਉਂਦਾ ਬਾਈ, ਕਿਉਂਕਿ ਐਤਕੀ ਮੈਂ ਉਹ ਨਸਲ ਬਹੁਤ ਬਣਾਈ ਆ ਬਾਈ, ਠੀਕ ਆ। ਜਿੰਨੇ ਬੈਠੇ ਆ ਨਾ ਇਹ 'ਚੋਂ 5-7 Kabootar ਹੋਰ ਨਸਲ ਦੇ ਹੋਣੇ, ਸਾਰੇ ਬੜਲੇ ਵਾਲੀ ਨਸਲ ਦੇ ਹੀ ਆ ਬਾਈ ਜਿੰਨੇ ਵੀ ਆ, ਉਹਦੇ ਭਰਾ ਦੇ, ਉਹਦੀ ਭੈਣ ਦੇ, ਤਾਂ ਕਰਕੇ ਇਹਨਾਂ ਦੇ ਨਾਂ ਜ਼ਿਆਦਾ ਆਉਂਦਾ ਮੇਰੇ ਮੂੰਹ 'ਤੇ, ਇਹ ਚੜ੍ਹਿਆ ਵੀ ਜ਼ਿਆਦਾ ਹੁੰਦਾ। ਇੱਕ ਹੁੰਦੀ ਨਾ ਵੀ ਦਿਲ ਨੂੰ ਚੀਜ਼ ਬਣ ਜਾਂਦੀ ਕੋਈ ਨਾ ਕੋਈ, ਜਦੋਂ ਆਪਾਂ ਹੁੰਦੇ ਹੋਈਏ ਵੀ ਹਾਂ ਟਾਈਮ ਮਾੜਾ ਚੱਲਦਾ ਜਾਂ ਕੁਛ ਵੀ, ਉਹ 'ਚੋਂ ਨਿਕਲ ਕੇ ਕੋਈ ਨਾਲ ਖੜ੍ਹਦਾ ਆਪਣੇ, ਤਾਂ ਉਹ ਦਿਲ 'ਤੇ ਬਾਈ ਛਪ ਜਾਂਦਾ ਹੁੰਦਾ ਅਤੇ ਨਾ ਮੂੰਹ 'ਤੇ ਵੀ ਛਪ ਜਾਂਦਾ ਵੀ ਮੂੰਹ ਚੜ੍ਹਿਆ ਹੁੰਦਾ ਉਹ ਨਾਂ ਤਾਂ ਚੱਲਦਾ ਹੀ ਰਹਿੰਦਾ ਹੈ ਨਾ। ਹੁਣ ਆਪਾਂ ਤੁਹਾਨੂੰ ਪਤਾ ਕਬੂਤਰ ਜਦੋਂ ਬਿਮਾਰ ਬਹੁਤ ਹੋਏ ਸੀਗੇ ਹੈ ਨਾ, ਅਤੇ ਉਹ ਕਬੂਤਰੀ ਨੇ ਬਾਈ ਸਿਰਾ ਕਰਾਇਆ, ਬਿਮਾਰ ਕਬੂਤਰੀ ਨੇ, ਠੀਕ ਆ, ਤੁਹਾਡੇ ਸਾਹਮਣੇ ਘਰੋਂ ਵੀ ਚੱਲ ਗਈ ਜਿੱਦਾਂ ਵੀ, ਫਿਰ ਉਹ ਚੀਜ਼ਾਂ ਬਾਈ ਦਿਲ 'ਤੇ ਛਪ ਜਾਂਦੀਆਂ, ਉਹ ਫਿਰ ਮੂੰਹ 'ਤੇ ਵੀ ਚੜ੍ਹ ਜਾਂਦਾ ਹੁੰਦਾ ਨਾ ਵੀ ਹਾਂ ਯਾਰ ਉਹਦਾ ਹੀ ਨਾਂ, ਕਿਉਂਕਿ ਇਹ ਨਸਲ ਹੀ ਤਕਰੀਬਨ ਹੀ ਸਾਰੀ ਉਹੀ ਬੈਠੀ ਆ ਬਾਈ। ਸਿਰਫ ਡੰਡਿਆਂ ਵਾਲੇ ਆਪਣੇ, ਜਿਹੜੇ ਮੈਂ ਡੰਡਿਆਂ ਵਾਲੇ ਕਹਿੰਦਾ ਹੁੰਦਾ, ਡੰਡਿਆਂ ਵਾਲੇ Kabootar ਬੈਠੇ ਹੋਏ ਆ ਤੇ ਜਾਂ ਬੜਲੇ ਵਾਲੀ ਦੇ ਆ, ਠੀਕ ਆ। ਬਾਕੀ ਥੋੜ੍ਹੇ ਵਾਲੇ ਜਿੱਦਾਂ ਹੁਣ ਆਹ ਡੱਬਿਆਂ ਦੇ ਆਉਣ ਲੱਗ ਪਏ, ਹੁਣ ਜਿਹੜੇ ਬੱਚੇ ਪਾਲਦੇ ਆ ਘੱਟੋ ਘੱਟ 20, 25, 30 ਬੱਚੇ ਹੋਣੇ ਆ, ਉਹ ਹੋਰ ਨਸਲ ਚੋਂ ਹੀ ਆ ਸਾਰੇ, ਫਿਰ ਉਹਨਾਂ ਦੇ ਨਾਂ ਆਉਣ ਲੱਗ ਪੈਣੇ, ਕਿਉਂਕਿ ਜਿਹੜੀ ਚੀਜ਼ ਸਾਹਮਣੇ ਹੋਣੀ ਆ ਉਹਦਾ ਹੀ ਨਾਂ ਆਉਣਾ ਬਈ ਜ਼ਿਆਦਾ, ਹੈ ਨਾ। ਅਤੇ ਪਹਿਲਾਂ ਮੈਂ ਇਹਨਾਂ ਦੇ ਬਣਾਉਂਦਾ ਸੀ ਜ਼ਿਆਦਾ, ਫਿਰ ਹੁਣ ਦੁਬਾਰਾ ਜੋੜੇ ਆਪਾਂ ਨਵੇਂ ਨੂਵੇਂ ਲਾਏ, ਉਦੋਂ ਤੁਹਾਨੂੰ ਪਤਾ ਵਿੰਗੇ ਹੋ ਗਏ Kabootar ਆਪਣੇ, ਬਿਮਾਰੀ ਪੈ ਗਈ ਸੀ ਹੈ ਨਾ, ਅਤੇ ਜੋੜੇ ਲਾਏ ਨਹੀਂ ਸੀ, ਅਤੇ ਇਹ ਬਚੀ ਸੀਗੀ, ਇਹੀ ਜੋੜਾ ਲਾਇਆ ਸੀ ਅਤੇ ਇਹਨਾਂ ਦੇ ਬੱਚੇ ਬੁੱਚੇ ਬਣਦੇ ਰਹੇ, Kabootar ਬਚੇ ਸੀਗੇ। ਬਾਕੀ ਸਾਰੀਆਂ ਵੱਡੀਆਂ ਕਬੂਤਰੀਆਂ ਵਿੰਗੀਆਂ ਹੋ ਗਈਆਂ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਸੀ ਹੈ ਨਾ। ਅਤੇ ਉਹ ਸੈੱਟ ਸੁੱਟ ਕਰਕੇ ਹੁਣ ਜੋੜੇ ਲਾਏ ਆ ਅਤੇ ਹੁਣ ਬੱਚੇ ਬੁੱਚੇ ਬਣਦੇ ਆ ਬਾਈ ਜਿੱਦਾਂ ਹੈ ਨਾ। ਆਹ ਵੀ ਆਪਣਾ ਵੱਡੇ Kabootar ਦਾ ਬੱਚਾ ਬਾਈ ਆ ਗਿਆ, ਆਹ ਰੱਤਾ ਜਿਹਾ ਬੈਠਾ ਜਿਹੜਾ ਧੌਣ ਤੋਂ, ਅਤੇ ਆਹ ਵੀ ਕਬੂਤਰੀ ਛੱਡਣੀ ਆ ਬਾਈ ਐਤਕੀ। ਇਹ ਉੱਦਾਂ ਪੈਰਾਂ ਦੇ ਬਹੁਤ ਕੱਚੇ ਜਿਹੇ ਆ, ਮਤਲਬ ਸੁੱਚੇ ਨਹੀਂ ਹੈਗੇ Kabootar ਆਹ ਵਾਲੇ।
ਉੱਡੀ ਜਾਣ ਬਾਜੀ ਤੇ ਵੀ ਬਾਈ, ਉੱਡੀ ਜਾਣ ਤੇ ਉੱਡੀ ਜਾਣ ਸਾਰੀ ਦਿਹਾੜੀ, ਮਤਲਬ ਵਧੀਆ ਬਾਜੀ ਨਿਬੇੜਨਗੇ। ਜਿੱਦਾਂ ਆਹ ਚੀਨੀ ਜੀ ਗਈ ਮੂਹਰੇ ਡੱਬੀ ਆ ਨਾ, ਆਹ ਜਿਹੜੀ ਉੱਡੀ ਜਾਣ, ਖੜੇ ਰਹੇ ਤਾਂ ਬਾਈ ਸ਼ਾਮ ਨੂੰ ਵੀ ਨਹੀਂ ਬਹਿੰਦੇ, ਸਾਮੀ ਵੀ ਨਾ ਕਰੀਏ, ਐਦਾਂ ਦੇ ਉੱਡਦੇ ਆ। ਜੇ ਬਹਿਣ ਲੱਗੇ ਤਾਂ ਭਾਵੇਂ ਸਵੇਰੇ ਛੱਡਦੇ ਆ ਸਾਰੀ ਬਾਈ ਬਹਿ ਜਾਣ। ਪੈਰਾਂ ਪੂਰਾਂ ਤੇ ਸੁੱਚੇ ਨਹੀਂ ਆ Kabootar, ਤੇ Kabootar ਹੈਗੇ ਬਹੁਤ ਚੰਗੇ ਆ। ਪਰ ਆਹ ਵਾਲੇ ਇਹ ਇੱਕੋ ਹੀ ਪੱਠੀ ਆ ਆਪਣੇ ਕੋਲ, ਤੇ ਐਤਕੀ ਜੋੜਾ ਨਹੀਂ ਲਾਇਆ ਇਹ ਵਾਲਾ ਮੈਂ ਹਨਾ। ਤੇ ਪਿਛੇ ਦੋ ਕੁ ਵਾਰੀ ਹੋਇਆ ਇਦਾਂ ਹੀ, ਬਸ ਉੱਡਦੇ ਸੀ ਵਧੀਆ, ਆ ਕੇ ਬਹਿ ਜਾਂਦੇ Kabootar ਇਹ ਵੀ। ਘਰੇ ਵੀ ਇਦਾਂ ਹੀ ਆ, ਘਰੇ ਕਦੀ ਢਾਂਗੀ ਤੇ ਬਹਿ ਕੇ, ਕਦੀ ਇਹਨਾਂ ਸੁੱਚੇ ਸੁੱਚਮ ਹੈ ਨੀ ਗੀ, ਹੈਗੇ ਬਹੁਤ ਚੰਗਿਆਂ ਚੋਂ ਆ। ਜਿਹੜੀ ਇਹਦੀ ਮਾਂ ਆ ਨਾ, ਉਹੀ ਗਾਂਹ ਆ ਕੇ ਮਤਲਬ ਵੱਡੇ Kabootar ਦੀ ਆ, ਜਿਹੜੀ ਆਪਣੀ ਇੱਥੇ ਨੰਗਲ ਸਪਰੋੜ ਬਾਈ 3-4 ਘੰਟੇ ਦੀ ਵਿੱਥ ਪਾਈ ਸੀ ਕਬੂਤਰੀ ਨੇ, ਤੇ ਉਹਦੀ ਭੈਣ ਸਕੀ ਆ ਜਿਹਦੀ ਉਹ ਪੱਠੀ ਆ, ਠੀਕ ਆ। ਪਰ ਇਹ ਜਿਹੜਾ Kabootar ਲੱਗਾ, Kabootar 'ਚ ਪ੍ਰੋਬਲਮ ਆ, ਤੇ ਗਾਂਹ ਆਪਾਂ ਜੇ Kabootar ਹੋਰ ਕਬੂਤਰਾਂ 'ਚ ਲਾਉਂਦੇ ਆ ਤੇ ਉੱਥੇ ਆ ਕੇ ਸੋਚ, ਮਤਲਬ ਇਹਨਾਂ ਦੇ ਬਲੱਡ 'ਚ ਨਹੀਂ ਸੈੱਟ ਬਹਿੰਦੇ ਇਹ। ਮੈਂ ਇਸ ਬਲੱਡ ਨਾਲ ਪਾਉਣਾ ਚਾਹੁੰਦਾ ਸੀ ਇਹ ਬਲੱਡ, ਤੇ ਇਹ ਥੋੜ੍ਹਾ ਜਿਹਾ ਸੁੱਚਮ ਘਟਦੀ ਇਹਨਾਂ ਦੇ ਪੈਰਾਂ ਪੂਰਾਂ ਦੀ ਸੁੱਚਮ ਹੈ ਨਹੀਂ। ਜੀ ਕੀਤਾ ਛਤਰੀ ਤੇ ਬਹਿ ਜਾਣ, ਘਰੇ ਹੀ ਜ਼ੋਰ ਮਾਰਿਆ ਤੇ ਕਈ ਜੀ ਕੀਤੇ ਤੇ ਖੁੱਡੇ ਤੇ ਬਹਿ ਜਾਣ। ਬਾਹਰ ਬਾਹਰ ਕੋਠੀ ਕੂਠੀ ਤੇ ਨਹੀਂ ਬਹਿੰਦੇ, ਘਰੇ ਮਤਲਬ ਕੋਈ ਖੁੱਡੇ ਤੇ ਬਹਿ ਕੇ ਕਿੱਦਾਂ ਬਾਹਰ ਵੀ ਇਦਾਂ ਹੀ ਕਰਦੇ ਇਹ। ਇਹਨਾਂ ਨੂੰ ਬਸ ਰੰਗ ਦਿਖਿਆ ਨਹੀਂ ਛਤਰੀ ਵਰਗਾ ਤੇ ਜਾ ਕੇ ਬਹਿ ਜਾਂਦੇ ਸੀ, ਫਿਰ ਤਾਂ ਕਰਕੇ ਜੋੜਾ ਤੋੜਤਾ ਸੀ ਬਾਈ, ਫਿਰ ਜੋੜਾ ਲਾਇਆ ਨਹੀਂ। ਉਹਨਾਂ ਦੀ ਇੱਕੋ ਹੀ ਪੱਠੀ ਆਪਣੇ ਕੋਲ ਪਈ ਆ, ਤੇ ਇਹ ਐਤਕੀ ਬਾਜੀ ਛੱਡ ਕੇ ਦੇਖਾਂਗੇ ਕੀ ਕਰਦੀ ਆ ਹਨਾ। ਤੇ ਜਿਹੜੇ ਆਹ ਦੋ ਬੱਚੇ ਪਲਦੇ ਆ ਬਾਈ, ਤੇ ਹੁਣ ਨਾ ਫੇਰ ਬੜਦੇ ਵਾਲੀ ਤੇ ਹੋਣਾ, ਕਿਉਂਕਿ ਇਹਦੇ ਪੁੱਤ ਦੀ ਗਾਂ ਮਤਲਬ ਧੀ ਸੀ ਉਹ, ਇਹਦੇ ਪੁੱਤ ਦੀ ਗਾਂ ਧੀ ਸੀ ਬੜਲੇ ਵਾਲੀ ਜਿਹੜੀ ਹੈ ਨਾ, ਇਹ ਵੀ ਮਤਲਬ ਉਹੀ ਬਲੱਡ ਆ, ਮਤਲਬ ਬੜਲੇ ਵਾਲੀ ਵਾਲਾ ਹੀ ਹੋ ਗਿਆ ਹਨਾ। ਪਰ ਇਹ Kabootar ਆਪਣਾ 3-4 ਸਾਲ ਤੋਂ, ਇਹ ਜਿਹੜੀ ਸੰਗਤਪੁਰ ਬਾਜੀ ਜਿੱਤੀ ਸੀ ਨਾ, ਇਹ ਸੰਗਤਪੁਰ ਵਾਲੀ ਦਾ ਸਗਾ ਭਰਾ ਆ, ਇੱਕੋ ਝੋਲੀ ਦੇ ਆ ਸੰਗਤਪੁਰ ਵਾਲੀ ਤੇ ਆ ਪੱਠਾ, ਠੀਕ ਆ। ਇਹ ਐਤਕੀ ਚੱਲਿਆ ਬਈ ਆਂਡਿਆਂ ਤੋਂ ਆ ਕੇ, ਇਹ ਫੋਕੇ ਆਂਡੇ ਲਵਾਉਂਦਾ ਸੀ, 4-5 ਸਾਲ ਹੋ ਗਏ ਸੀ ਹਨਾ, 3-4 ਸਾਲ, ਤੇ ਉਸ ਤੋਂ ਬਾਅਦ ਹੁਣ ਲਾਏ ਨੇ ਆ ਕੇ, ਆ ਦੋ ਬੱਚੇ ਕੱਢੇ ਆ ਬਈ ਆਹ ਵਾਲੇ, ਹੁਣ ਇਹਦੇ ਬਣੇ ਆ ਬੱਚੇ। ਤੇ ਥੋੜਾ ਜਿਹਾ ਰੰਗ ਡਿਫਰੈਂਟ ਕੱਢਿਆ ਨਾ ਕਬੂਤਰੀ ਹੋਰ, ਆਹ ਕਬੂਤਰੀ ਲਾਈ ਇਹਨਾਂ ਹਨਾ। ਤੇ ਇਹ ਵਾਸ਼ਿੰਗ ਮਸ਼ੀਨ ਜਿੱਤੀ ਸੀ ਕਬੂਤਰੀ, ਇਹ ਉਹ ਆ, ਠੀਕ ਆ। ਤੇ ਉਹ ਮਤਲਬ ਇਹਦੇ ਨਾਲ ਇਹ ਲਾਤੀ ਐਤਕੀ, ਤੇ ਇਹਨਾਂ ਨੇ ਹੋਰ ਤਰ੍ਹਾਂ ਦੇ ਬੱਚੇ ਕੱਢੇ ਆ। ਤੇ ਆਹ ਆਪਣੇ ਸ਼ਾਹ ਦੇ ਆਂਡੇ ਬਈ, ਇਹ Kabootar ਮੈਂ ਆਂਡੇ ਘੁਮਾਈ ਦੇਵਾਂ ਬਈ, ਇਹ ਛੱਡ ਛੁੱਡ ਕੇ ਬੈਠੇ ਹੁੰਦੇ ਆਂਡੇ। ਜਦੋਂ ਮੈਂ ਅੰਦਰ ਆ ਜਾਵਾਂ ਨਾਲੇ ਹੀ ਆਂਡੇ ਛੱਡ ਦਿੰਦੇ, ਕਿਤੇ ਆਂਡੇ ਹੀ ਨਾ ਖਰਾਬ ਕਰ ਦੇਣ ਹਨਾ। ਇੱਕ ਵਾਰੀ ਉੱਦਾਂ ਆਂਡੇ ਚੈੱਕ ਵੀ ਕਰਾਂਗੇ ਕਿ ਬੱਚੇ ਬਣੇ ਆ ਇਹਨਾਂ 'ਚ ਕਿ ਨਹੀਂ ਬਣੇ। ਲੋ ਬਾਬੇ ਚੈੱਕ ਕੀਤੇ, ਇੱਕ ਆਂਡੇ 'ਚ ਬੱਚਾ ਬਣਿਆ ਹੋਇਆ, ਇੱਕ 'ਚ ਨਹੀਂ ਬਣਿਆ, ਠੀਕ ਆ। ਤੇ ਆਂਡੇ ਘੁਮਾ ਦਈਏ ਹੁਣ ਚੱਕ ਕੇ, ਨਹੀਂ ਤਾਂ ਇਹਨੇ ਖਰਾਬ ਕਰ ਦੇਣੇ ਬਾਈ ਆਂਡੇ, ਜਿੱਦਾਂ ਇਹ ਬਹਿੰਦੇ ਬੁੰਦੇ ਘੱਟੇ ਹੀ ਆਂਡਿਆਂ ਤੇ। ਤੇ ਬੜਲੇ ਵਾਲੀ ਵੀ ਬਾਈ ਚੱਕਣੀ ਆਪਾਂ, ਉਹ ਥੱਲੇ ਬੈਠੀ। ਤੇ ਆਹ ਵੀ ਸੰਗਤਪੁਰ ਵਾਲੀ ਦਾ ਭਰਾ ਹੀ ਆ ਬਾਈ। ਇਹਦੇ ਬੱਚੇ ਵੀ ਇਹਨਾਂ ਤੇ ਮੈਂ ਮਿੱਟੀ ਮੁੱਟੀ ਤੇ ਪਾਉਣੀ ਸੀਗੀ ਤੇ ਤਾਂ ਨਹੀਂ ਪਾਈ ਮੈਂ, ਕਿਉਂਕਿ ਘੱਟੇ ਗੰਦ ਸੀ। ਪਰ ਇਹ ਕੱਲ ਨੂੰ ਹੁਣ ਟੋਕਰੀ ਕੱਢ ਕੇ ਇਹ ਵੀ ਸਾਫ਼ ਕਰਨਾ, ਜਿੱਦਾਂ ਆਹ ਸਾਫ਼ ਕੀਤੇ ਸੀ ਨਾ ਸਾਰੇ ਹੀ ਅੱਜ ਆਪਾਂ ਆਹ ਸਾਰੇ ਸਾਫ਼ ਕਰਕੇ ਮਿੱਟੀ ਪਾਤੀ ਸੀ, ਏਦਾਂ ਹੀ ਉਹ ਵੀ ਖਾਨੇ ਸਾਫ਼ ਕਰਨੇ ਆ। ਇਹਨਾਂ ਨੇ ਆਹ ਸਵੇਰੇ ਕੀਤੀ ਆ, ਦੇਖ ਲਓ ਚੰਗੀ ਤਰ੍ਹਾਂ ਕੋਈ ਬਿੱਠ ਨਹੀਂ ਛੱਡੀ ਸੀ ਮੈਂ ਇੱਥੇ। ਪਰ ਬੱਚੇ ਆ, ਬੱਚਿਆਂ ਨੂੰ ਦਾਣਾ ਦੂਣਾ, ਕਿਉਂਕਿ ਮੈਂ ਚੱਕਦਾ ਨਹੀਂ ਮੂਹਰੇ ਤੇ ਰਜਮੇ ਹੀ ਰਹਿੰਦੇ ਹਨਾ, ਤੇ ਉਹ ਦਾਣਾ ਦੂਣਾ ਦਿੰਦੇ ਰਹਿੰਦੇ, ਬੱਚੇ ਬਿੱਠਾਂ ਮਾਰਦੇ ਰਹਿੰਦੇ ਇਸ ਕਰਕੇ। ਤੇ ਇਹ ਹੁਣ ਫੇਰ ਕੱਲ ਪਰਸੋਂ ਨੂੰ ਫੇਰ ਸਾਫ਼ ਕਰ ਦਾਂਗੇ, ਫੇਰ ਮਿੱਟੀ ਪਾ ਦਾਂਗੇ ਇੱਥੇ। ਹੁਣ ਚੰਗੀ ਤਰ੍ਹਾਂ ਮੈਂ ਸਾਫ਼ ਕਰਕੇ ਹਟਿਆ ਸੀ ਬਾਈ ਇਹ ਸਾਰੇ ਹੀ ਹਨਾ। ਤੇ ਆਹ ਚੱਕੋ ਬਾਈ, ਦੋ ਬੱਚੇ ਆਹ ਪਲਦੇ ਆ, ਤੇ ਆਹ ਜਿਹੜੀ ਆਪਾਂ ਨੰਗਲ ਸਪਰੋਟ ਤੁਹਾਨੂੰ ਦੱਸਿਆ ਵੀ ਜਿੱਤੀ ਸੀ ਕਬੂਤਰੀ, ਆਹ ਰੰਗ ਦੀ ਜਿੱਤੀ ਸੀ, ਸੇਮ ਆਹੀ ਰੰਗ, ਠੀਕ ਆ। ਆਹ ਹੁਣ ਝਾਲਰਾਂ ਵਾਲੀ ਆ ਆਪਣੀ ਕਬੂਤਰੀ, ਇਹ ਲਾਈ ਉਹਦੀ ਭੈਣ ਆ ਸਗੀ। ਤੇ ਇਹਨਾਂ ਨੇ ਐਤਕੀ ਇੱਦਾਂ ਦੇ ਬੱਚੇ ਕੱਢੇ ਬਾਈ, ਐਦਾਂ ਦੀ ਸੀ ਜਿਹੜੇ ਉਹਦੇ ਜਿੱਤਦੇ ਸੀ ਹਨਾ। ਆਹ ਜਿਹੜਾ ਥੱਲੇ ਬੈਠਾ ਦੇਖੋ ਰੱਤੇ ਜੇ, ਪਰ ਇਹ ਚਿੱਟੇ ਪਰ ਕੱਢਣਗੇ ਇਹ ਵਿੱਚ, ਇਹਨਾਂ ਨੇ ਮਾੜੇ ਮਾੜੇ ਡੱਬੇ ਜੇ ਕਰ ਜਾਣੇ। ਉਹ ਵੀ ਗੁਰਬਾਜ ਦਾ ਲੱਗ ਗਿਆ ਮੈਚ ਸ਼ਹਿਬਾਜ਼ ਨਾਲ। ਠੀਕ ਹੈ ਸ਼ਹਿਬਾਜ਼, ਕਰ ਦਈਏ ਓਟ?
ਹਾਂਜੀ।
ਆ ਜਾ ਵੇ ਗੁਰਬਾਜ, ਓਟ ਹੋ ਜਾਊਗਾ।
ਨਾ ਨਾ ਨਾ।
ਲੈ ਫੇ ਉਹ ਤੁਹਾਡੀ ਨੂੰ ਫੜ ਫੜ ਸ਼ਹਿਬਾਜ਼, ਇੰਨੀ ਜਲਦੀ ਫੜ ਕੇ ਤਾਂ ਲਿਆਇਆ ਕਰ। ਤੇ ਲੋ ਗੁਰਬਾਜ ਫੇ ਫਾਰਮ ਚ। ਗੁਰਬਾਜ ਯਾਰ ਕੀ ਤਾਂ ਆਊਟ ਹੀ ਆ ਤੂੰ।
ਕਰ ਦੋ ਪੱਕਾ ਕਰ ਦੋ ਚਾਚੂ।
ਆ ਜਾ ਫਿਰ।
ਕਰ ਦੋ।
ਉਹ ਤੇਰੀ ਬੱਲੇ ਉਹ ਗਈ, ਫੜੋ ਫੜ ਜਲਦੀ।
ਓਏ। ਆ ਲੋ ਫੜ ਲਿਆ।
ਲਿਆ ਲਿਆ।
ਹਾਂ, ਹੁਣ ਇਹਨੂੰ ਹਰਾ ਦੋ, ਹਰਾ ਦੂ।
ਕਿੰਨੇ ਰਨ ਹੋ ਗਏ ਤੇਰੇ?
ਤਿੰਨ।
3 ਸਕੋਰ ਆ।
ਹਾਂ।
ਲੈ ਫੇ ਹੁਣ ਤਾਂ ਗਿਆ ਤੂੰ। ਉਹ ਤੇਰੀ ਫੜ ਕੇ ਲਿਆ ਸ਼ਬਾਜ, ਭੱਜ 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 ਕਰ ਕਰ ਓਟ। ਓਏ ਹੋਏ ਪਹੁੰਚ ਗਿਆ ਜੀ। ਤੇ ਲੋ ਬਾਬਿਓ ਲੱਗਿਆ ਫੰਕਸ਼ਨ ਕਰਨ ਤੇ ਅੱਜ ਦੀ ਏਡੀ ਕੀ ਵੀਡੀਓ। ਤੇ ਲੋ ਨਜ਼ਾਰਾ ਬਾਈ, ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਤੇ ਮਿਲਦੇ ਆ ਬਾਈ ਅਗਲੀ ਵੀਡੀਓ ਦੇ ਵਿੱਚ। ਬਾਏ ਬਾਏ ਕਰਦੇ, ਤੂੰ ਵੀ ਕਰਦੇ।
Bye bye.
Bye bye.